ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਆਪਾਂ ਨਵਾਂ ਦਿਨ, ਨਵੀਂ ਸਵੇਰ ਤੇ ਨਵਾਂ ਸਫ਼ਰ। ਸਫ਼ਰ ਹੈਗਾ Tamulpur ਦਾ। Tamulpur ਵੀ ਅਸਾਮ ਦੇ ਵਿੱਚ ਹੈ। ਅਸਾਮ ਬਹੁਤ ਲੰਮਾ ਹੈ, ਹਜੇ ਇੱਕ ਦੋ ਦਿਨ ਹੋਰ ਲੱਗਣਾ ਲੱਗਣੇ ਇਹਨੂੰ ਕ੍ਰੋਸ ਕਰਨ ਲਈ। ਇਸ ਟਾਈਮ ਆਪਾਂ ਖੜ੍ਹੇ ਹਾਂ ਗੁਰਦੁਆਰਾ ਸਾਹਿਬ ਤੇਜ਼ਪੁਰ ਦੇ ਵਿੱਚ, ਜਿੱਥੇ ਰਾਤ ਰੁਕੇ ਸੀ। ਸਾਹਮਣੇ ਦਰਬਾਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਬਹੁਤ ਵਧੀਆ ਮੇਨਟੇਨ ਕੀਤਾ ਹੋਇਆ ਤੇ ਥੱਲੇ ਸਕੂਲ ਹੈ ਤੇ ਆਹ ਨੀਚੇ ਸਕੂਲ ਦੀ ਇਮਾਰਤ ਹੈ। ਵਧੀਆ ਉਪਰਾਲਾ ਇੱਕ। ਤੇ ਆਪਣਾ ਸਫ਼ਰ ਕਰਦੇ ਹਾਂ ਸ਼ੁਰੂ, ਸਾਈਕਲ ਰੈਡੀ ਹੈ। ਆਪਾਂ ਚੱਲੇ ਹਾਂ ਤੇਜ਼ਪੁਰ ਤੋਂ Tamulpur ਨੂੰ, ਲਗਭਗ ਇੱਕ ਸੌ ਪੈਂਤੀ ਚਾਲੀ ਕਿਲੋਮੀਟਰ ਦਾ ਹੈਗਾ ਰਸਤਾ। ਤੇ ਤੇਜ਼ਪੁਰ ਹੈ ਜਿਹੜਾ ਕਾਫੀ ਵੱਡਾ ਸ਼ਹਿਰ ਹੈ, ਪਰ ਹੈ ਬਹੁਤ ਪੁਰਾਣਾ ਸ਼ਹਿਰ। ਗਰੀਬੀ ਦਾਵੇ ਵਾਲਾ ਸ਼ਹਿਰ ਲੱਗਿਆ ਵੇਖਣ ਨੂੰ ਤਾਂ। ਤੇ ਧੁੱਪ ਬਹੁਤ ਹੋਈ ਪਈ ਹੈ, ਪਰ ਹਜੇ ਸੁੰਨ ਸਰਾਂ ਪਈ ਹੈ। ਟਾਈਮ ਲਗਭਗ ਸਾਢੇ ਛੇ ਹੋ ਗਏ ਸਵੇਰ ਦੇ। ਰਾਤ ਨੂੰ ਬਹੁਤ ਲੇਟ ਸੌਂਦੇ ਆ ਤੇ ਫਿਰ ਸਵੇਰੇ ਵੀ ਲੇਟ ਹੀ ਉੱਠਦੇ ਆ। ਤੇਜ਼ਪੁਰ ਤੋਂ ਚੱਲ ਕੇ ਪਹਿਲੀ ਬ੍ਰੇਕ, ਐਦੂ ਪਿੱਛੇ ਕੁਛ ਆਇਆ ਹੀ ਨਹੀਂ ਖਾਣ ਨੂੰ। ਇੱਥੇ ਹੁਣ ਕਹਿਤਾ ਬੋਇਲਡ ਐਗ ਪਾਉ। ਬ੍ਰਹਮਪੁੱਤਰ ਦੀਆਂ ਸ਼ਾਖਾਵਾਂ ਆਮ ਨਦੀਆਂ ਦਰਿਆਵਾਂ ਨਾਲੋਂ ਤਾਂ ਵੱਡੀਆਂ, ਛੋਟੀਆਂ ਜਿਹੜੀਆਂ ਨਦੀਆਂ ਆ ਕੇ ਮਿਲਦੀਆਂ ਬ੍ਰਹਮਪੁੱਤਰ 'ਚ, ਉਹ ਵੀ ਬਹੁਤ ਵਾਈਡ ਚੱਲ ਰਹੀਆਂ। ਇਹ ਹੈ ਸਾਰੀ ਬਾਂਸ ਦੀ ਕਲਾਕਾਰੀ, ਬੰਬੂ ਬੋਲਦੇ ਆ ਇਹਨੂੰ। ਬੰਬੂ ਕਾ ਹੈ, ਬੰਬੂ ਕਾ ਹੈ, ਠੀਕ। ਇਹ ਸਾਰਾ ਕੁਛ ਹੀ ਬਣਾਈ ਬੈਠੇ ਟੋਕਰੀਆਂ ਟਾਕਰੀਆਂ ਤੇ ਹੋਰ ਬਾਂਸ ਦਾ। ਬਾਂਸ ਦੀ ਤਾਂ ਬਹੁਤ ਖਪਤ ਹੈ, ਚੰਗੀ ਯੂਟਿਲਾਈਜੇਸ਼ਨ ਕਰਦੇ ਆ ਇਹ ਬਾਂਸ ਦੀ। ਇੱਧਰ ਬ੍ਰਹਮਪੁੱਤਰ ਦੇ ਮੈਦਾਨ, ਖੇਤ ਤੇ ਝੋਨਾ ਪੂਰਾ ਪੱਕ ਰਿਹਾ।
ਸਾਹਮਣੇ ਆ ਗਿਆ ਪੋਸਟ ਆਫਿਸ ਤੇ ਇੱਥੇ ਅਸੀਂ ਆ ਕਰਾਉਣ ਲੱਗੇ ਆ ਵਾਧੂ ਬੈਗ ਸਾਈਕਲ ਪੈਕਿੰਗ ਵਾਲੇ ਕੋਰੀਅਰ ਟੂ ਭੁੱਜ ਲਖਪਤ ਗੁਰਦੁਆਰਾ ਸਾਹਿਬ ਨੂੰ, ਤੇ ਵੀ ਉੱਥੇ ਲੈ ਲਾਂਗੇ ਉਹਨਾਂ ਤੋਂ। ਪਾਤਾ ਸਮਾਨ ਐਕਸਟਰਾ ਵੀ ਤੇਰਾ ਪਾਤਾ ਜਿਹੜਾ ਹੈਗਾ ਤੇਰੇ ਤੋਂ ਬਾਹਰ ਰੱਖਿਆ ਸੀ ਉਹ ਵੀ ਪਾਤਾ। ਕਿੰਨਾ ਕੁ ਹੋ ਗਿਆ ਵਜਨ ਹੈ?
ਵੀਹ ਤਾਂ ਨਹੀਂ ਹੈਗਾ, ਵੀਹ ਤਾਂ ਨਹੀਂ ਗਾ, ਵੀਹ ਤੋਂ ਘੱਟ ਚਾਹੀਦਾ, ਵੀਹ ਤਾਂ ਨਹੀਂ ਹੁੰਦਾ।
ਅੱਛਾ, ਵੀਹ ਹੁੰਦਾ ਨਹੀਂ। ਕੁੱਤਾ ਤੇ ਬਿੱਲੀ ਇਕੱਠੇ ਐ। ਆਪਣੇ ਵਾਲੇ ਹੁੰਦੇ ਹੁਣ ਨੂੰ ਪੈ ਗਏ ਹੁੰਦੇ। ਕਿੱਥੇ ਖੜਨ ਦਿੰਦਾ ਕੁੱਤਾ ਬਿੱਲੀ ਨੂੰ ਵਿਚਾਰੀ ਨੂੰ। ਇਹ ਕੋਲੋਂ ਕੋਲ ਹੀ ਬੈਠੇ ਆ ਜਮਾਂ। ਪਹੁੰਚ ਗਏ ਜੀ ਰੋਤਾ ਤੇ ਹੁਣ ਕਰਦੇ ਆ ਲੰਚ ਬ੍ਰੇਕ।
ਰੋਤਾ।
ਆ ਢਾਬਾ ਕਹਿੰਦੇ ਇੱਥੋਂ ਦਾ ਪੂਰਾ ਪਪੂਲਰ ਅਤੇ ਸ਼ਾਨਦਾਰ ਖਾਣਾ ਬਣਾਉਣ ਦੇ ਵਿੱਚ ਨਾਮ ਹੈ ਇਹਨਾਂ ਦਾ। ਪਿੱਛੇ ਇੱਕ ਦੁਕਾਨਦਾਰ ਨੇ ਦੱਸਿਆ ਸੀ, ਉਹਨੇ ਵਿਚਾਰੇ ਨੇ ਫੋਨ ਵੀ ਕੀਤਾ ਇਹਨਾਂ ਨੂੰ। ਤੇ ਕਰ ਲੈਨੇ ਆਪਾਂ ਟੇਸਟ ਵੀ ਕੈਸਾ ਹੈ। ਬੰਦਾ ਬਹੁਤ ਚੰਗਾ ਹੈ। ਪਾਣੀ ਡੋਲੀ ਜਾਂਦਾ। ਰੌਤੇ ਤੋਂ ਸਿੱਧਾ Tamulpur ਨੂੰ ਆਹ ਸਕੂਲ ਆਇਆ ਸੀ। ਆ ਜਾਂਦੇ ਉਹਦੇ ਸਟੂਡੈਂਟ ਸਾਰੇ, ਸਾੜੀ ਹੈ ਵਰਦੀ ਲੱਗੀ ਵੀ ਇਹਨਾਂ ਨੂੰ, ਵਾਈਟ ਤੇ ਗ੍ਰੀਨ। ਆਹ ਡਰੈਸ ਹੈਗੀ।
ਇਹ ਬੰਦਾ ਫੌਜੀ ਨਾ ਜਿਹੜਾ ਬੜਾ ਖਰਾਬ ਏ। ਮੈਂ ਕਿਹਾ ਵੀ ਤਮਲ ਗੋੜੂ, ਕਹਿੰਦਾ ਯਾਰ ਭਾਊ ਦੇ ਤੈਨੂੰ ਨਹੀਂ ਬੋਲਣਾ, ਤੂੰ ਤਮਿਲ ਨਾਡੂ ਕਹਿ ਦੇ। ਮੈਂ ਕਿਹਾ ਲੈ ਵਾਹ ਤੇਰੇ, ਆਹੋ Tamulpur ਨੂੰ ਕਹਿੰਦਾ।
Tamulpur ਨੂੰ
ਮੈਂ ਕਿਹਾ ਵਾਹ ਤੇਰੇ, ਤੂੰ ਨਾ ਵੀ ਭਾਊ ਬੋਲ ਕੇ ਤਮਿਲ ਨਾਡੂ ਤੇ ਥੱਲੇ ਹੋ ਜੇ, ਤੇ ਮੈਂ ਤਮਿਲ ਗੜੂ ਬੋਲ ਕੇ ਉੱਤੇ ਹੋ ਜਾ। ਐ ਨਹੀਂ ਹੋਣ ਦਿੰਦੇ। ਆਹੋ ਸਾਡੇ ਵੀ ਚੈਨਲ ਨੇ YouTube channel ਨਾ, ਬਿਲਕੁਲ ਨਹੀਂ ਹੋਣ ਦੇਣਾ ਸੀ ਇਸ ਤਰ੍ਹਾਂ।
ਨਹੀਂ ਹੋਣ ਦੇਣਾ, ਨਹੀਂ ਹੋਣ ਦਿੰਦੇ। ਤੇ ਹੁਣ ਟੀ ਬ੍ਰੇਕ ਹੈ।
ਹੁਣ ਟੀ ਬ੍ਰੇਕ ਹੈ, ਚਾਹ ਪੀਓ, ਠੰਡੇ ਪੀਓ, ਨਜ਼ਾਰੇ ਲਓ ਤੇ ਮੁੜ ਕੇ ਫੇਰ ਆਪਾਂ ਜਾਣਾ ਵਾ Tamulpur।
ਹਾਂ,
ਆ ਕਿੱਡਾ ਵੇ ਸਾਡੇ ਨਾਲ ਚਾਲਾਂ ਚੱਲਦਾ ਈ ਫੌਜੀ ਓਏ, ਵੇ ਪਿੱਛੇ ਖੋਤਾ ਹੁਣ ਜਾ ਕੇ ਵੇ ਵੇ ਕਿਉਂ ਇਹ ਹੱਸਦਾ ਹੀ ਹੌਲੀ ਹੌਲੀ, ਮਿੰਡਾ ਮਿੰਡਾ ਹੱਸਦਾ, ਮਿੰਡਾ ਮਿੰਡਾ।
ਹਵਾ ਬੰਦ ਹੈ, ਹਵਾ ਬੰਦ, ਗਰਮੀ ਬਹੁਤ ਹੈ। ਤੇ ਟੀ ਬ੍ਰੇਕ, ਤੇ ਟੀ ਬ੍ਰੇਕ ਦੇ ਦੌਰਾਨ ਇੱਧਰ ਸਾਹਮਣੇ ਪਹਾੜ ਦੀਆਂ ਚੋਟੀਆਂ ਦਿਸ ਰਹੀਆਂ ਸਾਡੇ ਨਾਲ ਨਾਲ ਰੋਡ ਦੇ ਚੱਲ ਰਹੀਆਂ, ਉਹ ਦੂਰ ਸਾਹਮਣੇ। ਉਹ ਇਹ ਕਹਿ ਰਹੀਆਂ ਵੀ ਤੁਸੀਂ ਭੁਟਾਨ ਬਾਰਡਰ ਦੇ ਨਾਲ ਨਾਲ ਜਾ ਰਹੇ ਹੋ ਤੇ ਭੁਟਾਨ ਦੇ ਨੇੜੇ, ਅਸਾਮ ਦਾ ਜਿਹੜਾ ਭੁਟਾਨ ਦੇ ਨੇੜੇ ਸ਼ਹਿਰ ਹੈ ਉਹਦੇ ਵੱਲ ਕੂਚ ਕਰ ਰਹੇ ਹੋ, ਉਹ ਹੈ Tamulpur.
ਬਾਈ ਆ ਗਏ ਬਾਈ।
ਹੂੰ ਬਾਈ ਬਾਈ ਕਿਲੋਮੀਟਰ ਆ ਗਏ ਸਹੀ।
ਨਹੀਂ ਨਹੀਂ, ਵੱਧ ਆ ਗਏ। ਇਹ ਆ ਬ੍ਰਹਮਪੁੱਤਰ ਦੀਆਂ ਸ਼ਾਖਾਵਾਂ। ਇਹੋ ਜਿਹੇ ਆਹ ਸਾਰਾ ਏਰੀਆ ਜਿਹੜਾ ਇੱਧਰ ਝੋਨਾ ਲੱਗਿਆ, ਇਹ ਸਾਰਾ ਬ੍ਰਹਮਪੁੱਤਰ ਦਾ ਹੀ ਏਰੀਆ ਹੈਗਾ ਤੇ ਅੱਗੇ ਜਾ ਕੇ ਇਹਨਾਂ ਨੇ ਵੱਡੇ ਬ੍ਰਹਮਪੁੱਤਰ ਦੇ ਵਿੱਚ ਹੀ ਰਲਣਾ ਹੈ। ਤੇ ਇਹ ਜਿਹੜੀਆਂ ਨਦੀਆਂ ਆ ਰਹੀਆਂ ਭੁਟਾਨ ਤੋਂ, ਕਿਉਂਕਿ ਉਹ ਸਾਹਮਣੇ ਜਿਹੜੇ ਪਹਾੜ ਆਪਾਂ ਵੇਖ ਰਹੇ ਹਾਂ ਜ਼ੂਮ ਕਰਕੇ, ਆਹ ਵਾਲੇ, ਇਹ ਸਾਰਾ ਭੁਟਾਨ ਦਾ ਏਰੀਆ ਆ ਗਿਆ। ਆਪਾਂ ਭੁਟਾਨ ਦੇ ਤੇ ਇੰਡੀਆ ਦੇ ਬਾਰਡਰ ਦੇ ਨਾਲ ਨਾਲ ਜਿਹੜੀ ਰੋਡ ਜਾਂਦੀ ਉਹ ਤੇ ਜਾ ਰਹੇ ਹਾਂ Tamulpur ਨੂੰ। Tamulpur ਅਸਾਮ ਦਾ ਭੁਟਾਨ ਦੇ ਬਾਰਡਰ ਦੇ ਨੇੜੇ ਸਭ ਤੋਂ ਨੇੜਲਾ ਸ਼ਹਿਰ ਹੈ। ਵਿਦੇਸ਼ੀ ਵਪਾਰ, ਜ਼ਿਆਦਾਤਰ ਅਸਾਮ ਦਾ ਸਮਾਨ ਹੈ ਜਿਹੜਾ ਉਹ Tamulpur ਸ਼ਹਿਰ ਤੋਂ ਹੀ ਭੁਟਾਨ ਨੂੰ ਭੇਜਿਆ ਜਾਂਦਾ ਹੈ ਤੇ ਬਹੁਤ ਵੱਡਾ ਰੂਪ ਧਰ ਲੈਣਾ ਹੈ, ਧਾਰ ਕਰ ਲੈਣਾ ਹੈ ਇਹਨਾਂ ਨਦੀਆਂ ਨੇ ਬ੍ਰਹਮਪੁੱਤਰ 'ਚ ਮਿਲ ਕੇ। ਚਾਹ ਦੇ ਬਾਗਾਂ 'ਚ ਕੰਮ ਕਰਕੇ ਘਰਾਂ ਨੂੰ ਚੱਲੇ ਹੁਣ। ਇੱਕ ਵਾਰੀ ਫੇਰ ਆਪਾਂ ਬ੍ਰਹਮਪੁੱਤਰ ਦੇ ਪੱਧਰ ਮੈਦਾਨਾਂ ਤੋਂ ਬਾਅਦ ਚਾਹ ਦੇ ਬਾਗਾਂ ਵਿੱਚ ਪਹੁੰਚੇ ਹਾਂ, ਨੇੜੇ Tamulpur, ਅਸਾਮ। ਢਲ ਗਿਆ ਸੂਰਜ, ਪੈ ਗਈਆਂ ਸ਼ਾਮਾਂ, ਚੱਲ ਪਏ ਘਰਾਂ ਨੂੰ। ਅਨਦਰ ਟੀ ਬ੍ਰੇਕ, ਜਾਂ ਇਹ ਕਹਿ ਸਕਦੇ ਵੀ ਅੱਜ ਦੇ ਸਫ਼ਰ ਦੀ ਸਭ ਤੋਂ
ਯਾਰ ਦਿਓ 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 ਦਿਓ। ਚਾਰ ਅੱਠ ਕੱਪ। ਹਾਂ।
ਆਖਰੀ ਟੀ ਬ੍ਰੇਕ, ਕਿਉਂਕਿ ਇਸ ਤੋਂ ਬਾਅਦ ਕਿਲੋਮੀਟਰ ਹੈ ਪੱਚੀ ਤੇ ਆਪਾਂ ਪਹੁੰਚ ਜਾਣਾ ਸਿੱਧਾ ਰੂਮ 'ਚ।
ਨਾਲ ਕੀ ਲੈਣਾ ਜੀ ਮੁੰਡਿਓ? ਲੱਡੂ?
ਲੱਡੂ ਦੇ ਦਿਓ, ਦੋ ਦੋ ਖਾ ਲਈਏ ਲੱਡੂ।
ਪਿੱਛੇ ਉਹ ਲੱਗਿਆ ਹੋਇਆ ਸੀਗਾ ਇੱਕ ਮੇਲਾ ਜਾਂ ਉਹਦੇ 'ਚ ਵੀ ਹੋ ਸਕਦਾ ਸੀ ਕੰਮ ਅੱਜ।
ਬਣਿਆ ਨਹੀਂ ਕੰਮ, ਲੰਗਰ ਚੱਲਿਆ ਨਹੀਂ ਸੀ। Very good, very good, thank you.
ਵਾਹ ਜੀ ਵਾਹ ਵਾਹ। ਬਸ ਕੱਪ ਐਡਾ ਹੀ ਹੁੰਦਾ,
ਆਹ ਤਾਂ
ਤਿੰਨ ਉਂਗਲਾਂ ਦਾ, ਤਿੰਨ ਉਂਗਲਾਂ ਨਾਲ ਢਕਿਆ ਜਾਂਦਾ ਮੂਹਰੋਂ।
ਤੈਨੂੰ ਕਾਰਡ ਪਾਈ ਆ।
ਫੋਨ ਹੋ ਗਿਆ ਸੀ ਬੰਦ ਤੇ ਸਾਢੇ ਸੱਤ ਦੇ ਲਗਭਗ ਪਹੁੰਚ ਗਏ ਸੀ ਆਪਾਂ Tamulpur ਤੇ ਰੂਮ ਲੈ ਲਿਆ ਇੱਥੇ ਦੇ ਵਿੱਚ। ਰੂਮ ਬਹੁਤ ਵੱਡਾ ਹੈ, ਸ਼ਾਨਦਾਰ ਹੈ। ਤੇ ਸਵੇਰੇ ਇੱਥੋਂ ਦੋ ਰਸਤੇ ਹੈ, ਇੱਕ ਤਾਂ ਸਿੱਧਾ ਬਾਰਡਰ ਵੱਲ ਨੂੰ, ਇੱਕ ਹੈਗਾ ਧੁਬਰੀ ਸਾਹਿਬ ਗੁਰਦੁਆਰਾ ਸਾਹਿਬ ਵਾਲਾ। ਉਹ ਮਨ ਬਣਾਉਣੇ ਆ ਬਹਿ ਕੇ ਵੀ ਆਪਾਂ ਧੁਬਰੀ ਸਾਹਿਬ ਚੱਲੀਏ ਜਾਂ ਇੱਧਰ ਬਾਰਡਰ ਸਾਈਡ ਭੁਟਾਨ ਬਾਰਡਰ 'ਤੇ ਜਾ ਕੇ ਆਈਏ। ਉਸ ਤੋਂ ਬਾਅਦ ਫਿਰ ਸਿੱਧਾ ਨਿਊ ਜਲਪਾਈਗੁੜੀ ਨੂੰ। ਤੇ ਠੀਕ ਰਿਹਾ ਅੱਜ ਤਾਂ ਸ਼ਾਨਦਾਰ, ਲਗਭਗ ਇੱਕ ਸੌ ਚਾਲੀ ਪੰਤਾਲੀ ਕਿਲੋਮੀਟਰ ਰਾਈਡ ਸੀ, ਬਹੁਤ ਸ਼ਾਨਦਾਰ ਸੀ, ਰਸਤਾ ਵੀ ਸੋਹਣਾ ਸੀ ਪੂਰਾ। ਤੇ ਹੁਣ ਆਪਾਂ ਖਾਣਾ ਬਾਣਾ ਉਹਨਾਂ ਨੇ ਕਹਿ ਤਾ ਵੀ ਤੁਹਾਡਾ ਰੈਡੀ ਹੋ ਗਿਆ, ਤੇ ਖਾ ਕੇ ਫਿਰ ਸੌਣ ਦੀ ਤਿਆਰੀ ਹੈ। ਨੀਂਦ ਬਹੁਤ ਵਧੀਆ ਆਉਂਦੀ ਹੈ ਸਾਈਕਲ ਚਲਾ ਕੇ। ਤੇ ਬਾਕੀ ਫਿਰ ਨਵੇਂ ਸਫ਼ਰ 'ਤੇ ਮਿਲਾਂਗੇ ਸਵੇਰੇ, ਚੱਲਾਂਗੇ ਨਵੇਂ ਸਫ਼ਰ ਵੱਲ।